ਗਿਆਰਾਂ ਅਕਤੂਬਰ ਦੋ ਹਜ਼ਾਰ ਪੱਚੀ, ਮਾਲ ਰੋਡ ਦੇ ਉੱਤੇ ਮਹੰਤਾਂ ਦੇ ਦੋ ਤਿੰਨ ਗਰੁੱਪ ਆਪਸ ਦੇ ਵਿੱਚ ਫਿਰ ਬਹਿਸਾ ਬਸਾਈ ਕਰੀ ਜਾਂਦੇ ਆ। ਘੰਟਾ ਹੋ ਗਿਆ ਮਾਹੌਲ ਖਰਾਬ ਕਰਦਿਆਂ ਨੂੰ।
ਪਹਿਲਾਂ ਤਾਂ ਬੋਲਿਆ ਨਹੀਂ, ਦੇਖ ਲਾ।
ਇਹਨਾਂ ਦਾ ਆਪਸੀ ਸੱਤ ਅੱਠ ਗਰੁੱਪ ਸੀਗੇ, ਪੰਜ ਛੇ ਗਰੁੱਪਾਂ ਦਾ ਆਪਸੀ ਸੁਲਟ ਗਿਆ, ਲੇਕਿਨ ਇੱਕ ਅੱਧਾ ਗਰੁੱਪ ਹੈ ਜਿਹੜਾ ਉਹ ਆਪਸ 'ਚ ਬਹਿਸ ਬਸਾਈ ਕਰਦਾ ਰਹਿੰਦਾ ਹੈ। ਹੁਣ ਮਾਲ ਰੋਡ ਦੇ ਉੱਤੇ ਇਹਨਾਂ ਨੇ ਫੇਰ ਮਾਹੌਲ ਖਰਾਬ ਕਰ ਰੱਖਿਆ, ਪੁਲਿਸ ਨੂੰ ਸੱਦਣਾ ਪਿਆ ਇੱਥੇ। ਹੁਣ ਵਪਾਰ ਮੰਡਲ ਨੂੰ ਕੋਈ ਸਖਤ ਫੈਸਲਾ ਲੈਣਾ ਪਊਗਾ ਇਹਨਾਂ ਦੇ ਖਿਲਾਫ, ਤਾਂ ਕਿ ਜਿਹੜਾ ਇਹਨਾਂ ਦਾ ਇਹ ਜਲੂਸ ਬਾਜ਼ਾਰਾਂ ਦੇ ਵਿੱਚ ਕੱਢ ਕੇ ਮਾਹੌਲ ਖਰਾਬ ਕਰ ਰਹੇ ਆ ਤਿਉਹਾਰਾਂ ਦੇ ਦਿਨਾਂ ਦੇ ਵਿੱਚ, ਦੀਵਾਲੀ ਨੇੜੇ ਹੈ, ਵੀ ਉਸ ਨੂੰ ਖਤਮ ਕੀਤਾ ਜਾ ਸਕੇ।
ਇਹ ਦਸ ਸੰਤੋਸ਼ ਮਹੰਤ, ਸੰਤੋਸ਼ ਮਹੰਤ ਨੂੰ ਭੇਜੇ ਇਹ ਆ ਜਿਹੜੇ ਬੈਠੇ ਦਰਿੰਦੇ ਮਾਰਨ ਆਏ ਸਾਨੂੰ। ਸਾਡਾ ਖੁਸਰਾ ਨਹੀਂ ਇਹਨੇ ਮਾਰਿਆ।
ਸਾਰੇ ਸੰਤੋਸ਼ ਮੰਤ ਤੋਂ ਜਾ ਕੇ ਲੋ। ਇਹ ਲੋੜਿਆ ਮੈਂ ਕੋਈ ਦੋਗਲਾ, ਇਹ ਲੁਟੇਰੇ ਹੈ, ਲੁਟੇਰੇ। ਅਸੀਂ ਲੁਟੇਰੇ ਨਹੀਂ, ਆ ਲੁਟੇਰੇ, ਆ ਚੋਰ ਹੈ, ਇਹ ਚੋਰ, ਆ ਚੋਰ ਹੈ। ਅਸੀਂ ਚੋਰ ਨਹੀਂ, ਇਹ ਚੋਰ ਹੈ, ਇਹ ਚੋਰ ਹੈ। ਬਾਜ਼ਾਰ ਖਰਾਬ ਕਰ ਰਿਹਾ ਜਜਮਾਨਾਂ ਨੂੰ।
ਆਏ ਸੀ ਅਸੀਂ, ਆ ਸਾਡੇ ਮਗਰ ਪੈ ਗਏ, ਸਾਡਾ ਝੂਠਾ ਨਾਮ ਬਦਲਾ।
ਉਹ ਬੇਟੀ ਕੱਲੋ।
ਮੇਰਾ ਤਾਂ ਖੁਸਰਾ ਮਾਰਿਆ ਹੈ।
ਨਹੀਂ ਮਾਰਿਆ
ਖੁਸਰਿਆ। ਮਨਜੀਤ, ਬੋਲਣਾ ਨਹੀਂ, ਇਹਨੇ ਇਨਕੁਆਇਰੀ ਹੋਊਗੀ, ਚੁੱਪ ਕਰ ਜਾ।
ਡਾਂਗ ਮਾਰ, ਡਾਂਗ ਮਾਰ ਦੇ ਮੇਰੇ ਨਾ, ਤੂੰ ਮਾਰ।
ਤੂੰ ਮਾਰ ਦੇ।
ਮੈਂ ਨਹੀਂ ਮਾਰ।
ਉਹਨਾਂ ਪਲੀਜ਼, ਇਹ ਤਾਂ ਰੋਜ਼ ਇਹਨਾਂ ਦੇ ਕੁੱਤੇ ਖਾਣਾ ਨਾ ਬਣਾਓ ਵੀਡੀਓ ਪਲੀਜ਼। ਹੋਰ ਕਿਉਂ ਸਾਨੂੰ ਬੇਮੁਖ ਕਰਦੇ ਹੋ? ਮੰਗ ਕੇ ਖਾਣਾ ਸ਼ਹਿਰ ਚ ਔਰ ਵੀਰ ਰਾਜੀ ਰੱਖੇ।
ਮੈਂ ਨਹੀਂ ਨਾ ਕਰੂੰਗੀ। ਹਾਂ,
ਦੇਖ ਸਕਦੇ ਹੋ, ਫੇਰ ਇੱਕ ਵਾਰ ਸਾਹਮਣੇ ਦੋ ਗਰੁੱਪ ਆਪਸ ਚ ਲੜ ਪਏ ਨੇ। ਹੁਣ ਮੈਨੂੰ ਦੋ ਇਜਾਜ਼ਤ, ਅਗਲਾ ਲਾਈਵ ਲੈ ਕੇ ਫੇਰ ਆ ਜਾਵਾਂ। ਤੱਕ ਐਨ ਨਾਈਨਟੀਨ ਨਿਊਜ਼ ਦੇ ਦਾ ਬਹੁਤ ਬਹੁਤ ਧੰਨਵਾਦ।